ਹਾਂਜੀ ਦੋਸਤੋ, ਆਪ ਜੀ ਦੇ YouTube channel ਉੱਪਰ ਆਪ ਜੀ ਦਾ ਸਵਾਗਤ ਹੈ। ਤਾਂ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਸਮਾਲਸਰ ਜ਼ਿਲ੍ਹਾ ਮੋਗਾ ਦੇ ਕਬੱਡੀ ਕੱਪ ਤੇ ਕਿਹੜੀਆਂ ਕਿਹੜੀਆਂ ਟੀਮਾਂ ਖੇਡਣਗੀਆਂ। ਤਾਂ ਦੋਸਤੋ, ਅੱਜ ਸਮਾਲਸਰ ਵਿਖੇ ਬਹੁਤ ਹੀ ਵਧੀਆ ਕਬੱਡੀ ਕੱਪ ਹੋਣ ਜਾ ਰਿਹਾ, ਜਿੱਥੇ ਕਬੱਡੀ ਓਪਨ ਦਾ ਪਹਿਲਾ ਇਨਾਮ ਹੋਵੇਗਾ 1 ਲੱਖ ਰੁਪਏ, ਦੂਜਾ ਇਨਾਮ ਹੋਵੇਗਾ 75,000 ਰੁਪਏ ਤੇ ਬੈਸਟ ਰੇਡਰ ਅਤੇ ਬੈਸਟ ਜਾਫੀ ਲਈ ਮੋਟਰਸਾਈਕਲ ਹੋਣਗੇ। ਤਾਂ ਦੋਸਤੋ, ਉੱਥੇ ਅੱਜ ਆਪਾਂ ਨੂੰ ਚਾਰ ਪੰਜ ਟੀਮਾਂ ਦੀ ਜਾਣਕਾਰੀ ਮਿਲੀ ਆ। ਤਾਂ ਦੋਸਤੋ, ਪਹਿਲੀ ਟੀਮ ਬਣੀ ਆ ਬੈਰੋਕੇ ਦੀ। ਬੈਰੋਕੇ ਦੇ ਵਿੱਚ ਖੇਡਣਗੇ ਕਾਲਾ ਬੈਰੋਕੇ, ਬਿੱਟੂ ਬੈਰੋਕੇ, ਲੱਖਾ, ਪ੍ਰਦੀਪ ਪ੍ਰਦਮਨ, ਭੋਲੂ ਮੋਰਖੀ, ਪੰਮਾ ਮੌਲੀ। ਤੇ ਅਗਲੀ ਟੀਮ ਬਣੀ ਹੈ ਗਗੜਾ ਦੀ, ਬਿੱਲਾ ਗਗੜਾ, ਅਰਜਨ ਗਗੜਾ, ਸੇਰਾ ਭੇਜਾ, ਮੰਗੀ, ਪ੍ਰਤਾਪ ਕੜਿਆਣਾ, ਬਾਗੀ ਪਰਮਜੀਤਪੁਰਾ, ਸੀਰਾ ਸੀਰਾ ਚੱਕ ਵਾਲੀ ਸ਼ੇਰ। ਤਾਂ ਦੋਸਤੋ, ਇਹ ਪਲੇਅਰ ਖੇਡਣਗੇ ਗਗੜੇ ਟੀਮ ਦੇ ਵਿੱਚ। ਅਗਲੀ ਟੀਮ ਬਣੀ ਹੈ ਸੇਖਾ ਕਲਾਂ ਦੀ। ਸੇਖਾ ਕਲਾਂ ਦੇ ਵਿੱਚ ਖੇਡਣਗੇ ਬਾਦਲ ਸੇਖਾ, ਕਾਕਾ ਸੇਖਾ, ਨਿੰਮਾ ਸੇਖਾ, ਸੀਰਾ ਸੇਰਾ ਮੀਰਾਕੋਟ, ਲੱਖਾ ਮਾੜੀ ਤੇ ਕੈਰਨੀ। ਇਹ ਪਲੇਅਰ ਖੇਡਣਗੇ ਸੇਖਾ ਕਲਾਂ ਟੀਮ ਦੇ ਵਿੱਚ। ਤਾਂ ਦੋਸਤੋ, ਅਗਲੀ ਟੀਮ ਬਣੀ ਆ ਜਿਉਣ ਵਾਲਾ ਦੀ। ਜਿਉਣ ਵਾਲਾ ਦੇ ਵਿੱਚ ਖੇਡਣਗੇ ਵੀਰੂ ਜਿਉਣ ਵਾਲਾ, ਗੁਰਸਰਨ ਜਿਉਣ ਵਾਲਾ, ਸੁੱਖਾ ਜਿਉਣ ਵਾਲਾ, ਧਾਕੜ ਗੋਗੜੀਆਂ, ਬੂਟਾ ਅਣਦਾਣਾ ਤੇ ਪਿਸਟਲ ਪਿੰਡਰ। ਤਾਂ ਦੋਸਤੋ, ਇਹ ਪਲੇਅਰ ਖੇਡਣਗੇ ਜਿਉਣ ਵਾਲੀ ਟੀਮ ਦੇ ਵਿੱਚ। ਤਾਂ ਦੋਸਤੋ, ਜੇਕਰ ਤੁਹਾਨੂੰ ਸਾਡੀ ਜਾਣਕਾਰੀ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਵੀ ਦਬਾ ਦਿਓ, ਤਾਂ ਜੋ ਹਰ ਵੀਡੀਓ ਦੀ ਜਾਣਕਾਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਧੰਨਵਾਦ ਦੋਸਤੋ।